ਸਤਿ ਸ੍ਰੀ ਅਕਾਲ, ਅਸਲਾਮ ਵਾਲੇਕੁਮ ਜੀ। ਮੈਂ ਇਸ ਵਕਤ ਮੌਜੂਦ ਹਾਂ ਹੁਸ਼ਿਆਰਪੁਰ ਤੋਂ ਫਗਵਾੜਾ ਸੜਕ ਉੱਤੇ ਪਿੰਡ Rawalpindi, ਤੇ ਪਿੰਡ ਦੇ ਅੱਡੇ ਤੇ ਇਹ ਇੱਕ ਬੈਂਕ ਦਾ ਬੋਰਡ ਲੱਗਾ ਨਜ਼ਰ ਆ ਰਿਹਾ ਹੈ। ਲਿਖਿਆ ਹੈ ਕੋਆਪਰੇਟਿਵ ਬੈਂਕ ਬ੍ਰਾਂਚ Rawalpindi। ਹੈ ਨਾ ਹੈਰਾਨੀ ਵਾਲੀ ਗੱਲ? ਪਾਕਿਸਤਾਨ ਵਿੱਚ ਇੱਕ ਬੜਾ ਮਸ਼ਹੂਰ ਸ਼ਹਿਰ Rawalpindi ਦਾ ਸੁਣਿਆ ਹੈ, ਜਿਸ ਦਾ ਨਾਂ ਦੁਨੀਆ ਵਿੱਚ ਮਸ਼ਹੂਰ ਹੈ, ਲੇਕਿਨ Rawalpindi ਨਾਂ ਦਾ ਪਿੰਡ Charhde punjab ਭਾਰਤ ਵਿੱਚ ਵੀ ਹੈ। ਤੇ ਇਹ ਹੈ ਪਿੰਡ ਦਾ ਅੱਡਾ। ਇਹ ਛੋਟਾ ਜਿਹਾ ਕਸਬਾ ਬਣ ਚੁੱਕਾ ਹੈ Rawalpindi. ਤੇ Rawalpindi ਦਾ ਜ਼ਿਲ੍ਹਾ ਹੈ kapurthala ਤੇ ਬਲਾਕ ਹੈ ਫਗਵਾੜਾ। ਇਹ ਇੱਕ ਗੇਟ ਲੱਗਾ ਹੋਇਆ ਵੱਡਾ ਸਾਰਾ ਦਰਵਾਜ਼ਾ, ਸ਼੍ਰੀਮਤੀ ਪ੍ਰਕਾਸ਼ ਕੌਰ Rawalpindi ਯਾਦਗਾਰ। ਇੱਧਰ ਯਾਦਗਾਰ ਬਣੀ ਹੋਈ ਵੀ ਔਰ ਵੱਡਾ ਸਾਰਾ ਦਰਵਾਜ਼ਾ ਬਣਾਇਆ ਗਿਆ ਹੈ। ਲੇਕਿਨ Rawalpindi ਜਿਹੜਾ ਪਿੰਡ ਹੈ ਉਹ ਸੜਕ ਦੇ ਇਸ ਪਾਸੇ ਹੈ, ਯਾਨੀ ਕਿ ਦੂਸਰੇ ਪਾਸੇ। ਇਸ ਪਿੰਡ ਦੀਆਂ ਗਲੀਆਂ ਤੇ ਖੂਬਸੂਰਤ ਸੜਕ ਫਗਵਾੜੇ ਤੋਂ ਹੁਸ਼ਿਆਰਪੁਰ, ਤੇ ਸਾਹਮਣੇ ਇੱਕ ਬਜ਼ੁਰਗ ਬੈਠੇ ਹੋਏ ਨਜ਼ਰ ਆ ਰਹੇ ਹਨ। ਇਹਨਾਂ ਕੋਲ ਪੁੱਛਦੇ ਹਾਂ Rawalpindi ਪਿੰਡ ਬਾਰੇ।
ਸਤਿ ਸ਼੍ਰੀ ਅਕਾਲ। ਇਹ ਪਿੰਡ ਦਾ ਨਾਂ Rawalpindi ਹੈ?
ਹਾਂਜੀ।
Rawalpindi Pakistan ਚ ਹੋਇਆ?
ਹਾਂਜੀ।
Rawalpindi ਤਾਂ ਪਾਕਿਸਤਾਨ ਚ ਹੋਇਆ।
ਇਹ ਸੀ Rawalpindi।
ਅੱਛਾ, Rawalpindi।
ਹਾਂ, ਉਹ ਸੀ Rawalpindi। ਇਹ ਰੌਲ ਤੋਂ Rawalpindi ਕਾਗਜ਼ਾਂ ਲਿਖਣ ਲੱਗ ਗਿਆ।
ਅੱਛਾ ਜੀ।
ਇਹ ਸੀ ਪਿੰਡ ਰੌਲਾਂ ਦਾ।
ਬਾਅਦ 'ਚ- ਰੌਲਾਂ ਦਾ ਸੀ। ਅੱਛਾ, ਰੌਲ।
ਜਿਹਦਾ ਗੋਤ ਰੌਲ ਸੀ ਉਹਨਾਂ ਦਾ।
ਠੀਕ ਹੈ, Rawalpindi ਤੋਂ Rawalpindi ਬਣ ਗਿਆ।
ਉਹਨੇ ਆਪਣੇ ਗੋਤ, ਉਹਨੇ ਗੋਤ ਤੇ ਨਾਂ ਰੱਖਿਆ ਸੀ ਰੌਲ Rawalpindi, ਅਹ ਰੌਲ ਅਹ Rawalpindi ਬਣ ਗਿਆ Rawalpindi ਪੇਪਰਾਂ 'ਚ।
ਠੀਕ ਠੀਕ ਹੈ।
ਹੁਣ Rawalpindi ਬੋਲਦੀ ਪੇਪਰਾਂ 'ਚ।
ਇਹ ਇੱਥੇ ਇਹ ਮੁਸਲਮਾਨਾਂ ਦਾ ਪਿੰਡ ਸੀ ਪਹਿਲਾਂ?
ਹਾਂ ਹਾਂ, ਪਿਓਰ ਸਾਰੇ ਹਿੰਦੂ ਇੱਕ ਨਹੀਂ ਸੀ।
ਅੱਛਾ, ਸਭ ਮੁਸਲਮਾਨ
ਆਹ ਧਰਮੀ ਨੂੰ ਵੀ ਅਸੀਂ ਰਹਿਣ ਦਿੰਦੇ ਇੱਥੇ।
ਟੋਟਲ।
ਕੋਈ ਜ਼ਿਮੀਂਦਾਰ ਆਹ ਗਲੀ ਨਹੀਂ ਵਿਚਾਲੀ ਲੰਘ ਸਕਦਾ।
ਅੱਛਾ ਜੀ,
ਸਾਰੇ ਬੰਦੇ ਮੁਸਲਮਾਨ ਬਾਹਰ ਰਹਿੰਦੇ ਸੀ, ਮਗਰ ਜਨਾਨੀਆਂ ਹਿੰਦੂ ਸੀ।
ਅੱਛਾ ਜੀ।
ਟਕਰਾ
ਕੋਈ ਓਪਰਾ ਬੰਦਾ ਨਹੀਂ ਸੀ ਆ ਸਕਦਾ ਪਿੰਡ 'ਚ?
ਮੈਂ ਕਿਹਾ ਦੂਸਰਾ ਤੀਸਰਾ ਗਲੀ ਲੰਘ ਨਹੀਂ ਸਕਦਾ।
ਕੋਈ ਪੁਰਾਣੀ ਕੋਈ ਪੁਰਾਣੀ ਮਸਜਿਦ ਹੈ ਪਿੰਡ 'ਚ ਅਜੇ?
ਸੁਣਦੇ ਆ, ਦੇਖਿਆ ਨਹੀਂ। ਹੈਗੀ ਉਹ ਤਰ੍ਹਾਂ ਆਹ ਹੈਗੀ ਮਸੀਤ ਪੁਰਾਣੀ ਇੱਥੇ ਆ ਆ ਇੱਦਾਂ ਦਿਖਾਇਆ ਨੂੰ ਹੋਰ ਚੀਜ਼ਾਂ ਕਿੱਥੋਂ ਪਿੱਛੇ ਦੇਖੀ
ਕਿਹੜੀ? ਅੱਛਾ ਜੀ, ਬੈਕ ਸਾਈਡ ਹੈ।
ਹਾਂਜੀ, ਕਿਹੜੇ ਪਾਸੇ?
ਉੱਧਰ ਨੂੰ ਗਾਂਹ ਜਾਓ ਨਾ ਕਹੋ,
ਅੱਛਾ ਅੱਛਾ, ਅੱਗਿਓਂ ਅੱਗਿਓਂ ਦੀ ਅੱਗਿਓਂ,
ਮੈਂ ਦੱਸਦਾ ਤੁਹਾਨੂੰ, ਇੱਥੇ ਐ ਨੂੰ ਜਾਓ।
ਠੀਕ ਹੈ। ਅੱਛਾ ਜੀ, ਇੱਥੋਂ ਆਣ ਜਾ ਕੇ ਆਹ ਕੰਧ ਨਾਲ ਨਾਲ ਮੁੜਨਾ।
ਆਹ ਜਿਹੜੀ ਕੰਧ ਬਣੀ ਹੈ, ਇਹਦੇ ਸਿਰੇ ਤੋਂ ਜਾ ਕੇ ਦੇਖੋ, ਤੁਹਾਨੂੰ ਮਸੀਤ ਦਿਸ ਪੈਣੀ।
ਠੀਕ ਹੈ।
ਸੱਜੇ ਹੱਥ, ਸੱਜੇ ਹੱਥ, ਸੱਜੇ ਹੱਥ
ਹਾਂ,
ਦੇਖੋ, ਦੀਦੀ ਆ।
ਉਹ ਵਿੱਚ ਦਰਬਾਰ ਜਿਹੜਾ,
ਆਹ ਜਿਹੜੀ ਚਾਹ ਦਰਖਤ ਦੇ ਵਿੱਚ ਨਹੀਂ ਦਿਸਦੀ,
ਹਾਂ ਦਿਸਦੀ ਦਿਸਦੀ ਹੈ ਜੀ। ਹਾਂ, ਹੈਗੀ ਹੈਗੀ। ਕੋਈ ਰਾਹ ਜਾਂਦਾ ਉੱਥੇ?
ਰਾਹ ਨਹੀਂ ਜਾਂਦਾ। ਰਾਹ ਆਹ ਸੀ ਆ, ਮੋਰੇ ਨਰੇ ਆ, ਰਾਹ ਹੈ ਨਹੀਂ।
ਅੱਛਾ ਜੀ, ਅੱਛਾ ਜੀ,
ਆਹ ਤੁਹਾਨੂੰ ਮੈਂ ਦੱਸਦਾ ਇੱਕ ਮਿੰਟ।
ਹਾਂ,
ਆਹ ਮੋਰੇ ਦਰਖਤ ਹੋ ਗਿਆ ਹੈ।
ਅੱਛਾ।
ਹਾਂ, ਪਿੱਛੇ ਮਸਜਿਦ ਆ
ਤੇ ਉਹਦੇ ਵਿੱਚ ਬਿਲਡਿੰਗ ਨਜ਼ਰ ਆ ਰਹੀ ਹੈ। ਹਾਂਜੀ,
ਤੇ ਉਧਰ ਸਰਾਤ ਮਸਜਿਦ ਆ, ਸਰਾਤ ਚਲ ਜਾਓ ਅੱਗੇ ਜਾ ਕੇ।
ਅੱਛਾ, ਕਿੱਥੇ?
ਆ ਅੱਗੇ ਜਾ ਕੇ ਉਹ ਸਕੂਲ ਆ, ਸਕੂਲ ਦੇ ਕੋਲ ਦੀ ਗੇਟ ਅੰਦਰ ਨੂੰ ਅੰਦਰ ਵੜ ਜਾਓ, ਬਹੁਤ ਬੜੀ ਮਸਜਿਦ ਆ, ਉੱਥੇ ਨਮਾਜ਼ ਵੀ ਪੜ੍ਹਦੇ ਮੁਸਲਮਾਨ।
ਹਾਂਜੀ, ਠੀਕ। ਅੱਛਾ ਜੀ, ਚਲੋ ਉਹ ਵੀ ਕਰ ਲੈਂਦੇ ਕਵਰ।
ਹਾਂ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਤੇ ਪਿੰਡ ਦੇ ਲਗਭਗ ਚੜ੍ਹਦੇ ਪਾਸੇ ਤੇ ਇਹ ਇੱਕ ਬੜੀ ਪੁਰਾਣੀ ਹਵੇਲੀ ਕਿਲ੍ਹਾ ਨੁਮਾ ਨਜ਼ਰ ਆ ਰਹੀ ਹੈ ਤੇ ਇੱਥੇ ਇੱਕ ਬਹੁਤ ਹੀ ਖੂਬਸੂਰਤ ਮਸਜਿਦ ਤੁਹਾਨੂੰ ਵਿਖਾਉਣ ਜਾ ਰਹੇ ਹਾਂ। ਦੇਖੋ ਜੀ, ਕਰੋ ਦਰਸ਼ਨ। Rawalpindi ਪਿੰਡ ਦੀ ਬਹੁਤ ਹੀ ਖੂਬਸੂਰਤ ਮਸਜਿਦ। ਦੱਸਦੇ ਹਨ ਕਿ ਕੁਝ ਸਾਲ ਪਹਿਲਾਂ ਹੀ ਇਸ ਨੂੰ ਰੈਨੋਵੇਟ ਕੀਤਾ ਗਿਆ ਹੈ ਮੁਸਲਮਾਨ ਭਾਈਚਾਰੇ ਵੱਲੋਂ ਤੇ ਪਿੰਡ ਵਾਲਿਆਂ ਨੇ ਇਹ ਮਸਜਿਦ ਮੁਸਲਮਾਨਾਂ ਨੂੰ ਸੌਂਪ ਦਿੱਤੀ ਸੀ, ਜਿਨ੍ਹਾਂ ਨੇ ਬਹੁਤ ਹੀ ਖੂਬਸੂਰਤ ਇਹਨੂੰ ਰੈਨੋਵੇਟ ਕੀਤਾ ਹੈ। ਇੱਥੇ ਬਕਾਇਦਾ ਨਮਾਜ਼ ਪੜ੍ਹੀ ਜਾਂਦੀ ਹੈ। ਆਹ ਦੇਖੋ ਜੀ, ਹੈ ਨਾ ਇਮਾਰਤ ਵੀ ਬਹੁਤ ਖੂਬਸੂਰਤ ਸੀ, ਰੰਗ ਰੋਗਨ ਵੀ ਹੁਣ ਬਹੁਤ ਖੂਬਸੂਰਤ ਕੀਤਾ ਹੈ। ਬਹੁਤ ਸੋਹਣਾ ਵਰਕ ਕਰਵਾਇਆ ਗਿਆ ਹੈ ਮੁਸਲਮਾਨ ਭਾਈਚਾਰੇ ਵੱਲੋਂ। ਤੇ ਮਸਜਿਦ ਅੱਗੇ ਖੁੱਲ੍ਹਾ ਪੱਕਾ ਵਿਹੜਾ, ਉਹੀ ਇੱਕ ਸੰਤਾਲੀ ਵਾਲਾ, ਤੇ ਇੱਧਰ ਚਾਰ ਦੀਵਾਰੀ ਨਜ਼ਰ ਆ ਰਹੀ ਹੈ, ਛੋਟਾ ਜਿਹਾ ਗੇਟ।
ਤੇ ਆਓ ਕੁਛ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ। ਤਖਤੀਆਂ 'ਤੇ ਕੁਛ ਲਿਖਿਆ ਨਜ਼ਰ ਆ ਰਿਹਾ, ਲੇਕਿਨ ਸਫੇਦ ਰੰਗ ਵਿੱਚ ਇਹ ਨਜ਼ਰ ਨਹੀਂ ਆ ਰਹੀਆਂ। ਤੋ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਤਖਤੀ ਨੂੰ ਕੋਈ ਪੜ੍ਹ ਸਕੇ। ਤੋ ਥੋੜ੍ਹਾ ਜ਼ੂਮ ਕਰਕੇ ਵਿਖਾਵਾਂਗਾ। ਆਹ ਦੇਖੋ, ਜੇਕਰ ਇਹ ਰੰਗ ਨੂੰ ਇੱਥੋਂ ਸਾਫ਼ ਕੀਤਾ ਜਾਵੇ ਤਾਂ ਜ਼ਰੂਰ ਇਹ ਲਿਖੀ ਇਸ ਮਸਜਿਦ ਦੀ ਤਾਰੀਖ ਪੜ੍ਹੀ ਜਾ ਸਕੇਗੀ। ਇੱਧਰ ਸ਼ਾਇਦ ਉਹਦੀਆਂ ਤਾਰੀਖਾਂ ਲਿਖੀਆਂ ਹੋਈਆਂ ਹਨ, ਇਹ ਮਸਜਿਦ ਕਦੋਂ ਬਣੀ, ਇਹ ਉੱਤੇ ਲਿਖਿਆ ਨਜ਼ਰ ਆ ਰਿਹਾ ਹੈ, ਪਰ ਇਹ ਨਹੀਂ ਪਤਾ ਕੀ ਲਿਖਿਆ ਹੋਏਗਾ। ਤੇ ਇੱਕ ਇਹ ਕੁਛ ਬਣਾਇਆ ਨਜ਼ਰ ਆ ਰਿਹਾ ਹੈ ਇਹਦੇ ਮੁੱਖ ਦਵਾਰ ਦੇ ਬਿਲਕੁਲ ਉੱਤੇ, ਤੇ ਤਾਲਾ ਲੱਗਾ ਹੋਇਆ ਹੈ, ਮਸਜਿਦ ਬੰਦ ਹੈ। ਇੱਥੇ ਕੋਈ ਮੁਸਲਮਾਨ ਵੀ ਨਜ਼ਰ ਨਹੀਂ ਆਇਆ, ਲੇਕਿਨ ਬਹੁਤ ਹੀ ਸੋਹਣੀ ਮਸਜਿਦ ਨੂੰ ਬਣਾਇਆ ਗਿਆ ਹੈ। ਉੱਤੇ ਵੱਡੇ ਵੱਡੇ ਗੁੰਬਦ ਨਜ਼ਰ ਆ ਰਹੇ ਹਨ। ਇਹ ਪਿਛਲੀ ਦੀਵਾਰ ਜਿਉਂ ਦੀ ਤਿਉਂ ਰੱਖੀ ਗਈ ਹੈ। ਦੇਖੋ, ਪੁਰਾਣੀਆਂ ਇੱਟਾਂ ਨਜ਼ਰ ਆ ਰਹੀਆਂ ਹਨ ਲੱਗੀਆਂ ਹੋਈਆਂ, ਉਹ ਪੁਰਾਣਾ ਸੀਮਟ ਵੀ, ਲੇਕਿਨ ਇਹਦੇ ਉੱਤੇ ਨਵਾਂ ਪਲਸਤਰ ਚੜਾਇਆ ਗਿਆ ਹੈ ਔਰ ਰੰਗ ਵੀ ਨਵਾਂ ਕੀਤਾ ਗਿਆ ਹੈ। ਬੜਾ ਵੱਡਾ ਸਾਰਾ ਕੰਪਲੈਕਸ ਇਸ ਮਸਜਿਦ ਦਾ। ਦਰਵਾਜ਼ਾ ਬੰਦ ਹੈ, ਤਾਲਾ ਲੱਗਾ ਹੋਇਆ ਹੈ। ਕੋਸ਼ਿਸ਼ ਕਰਦੇ ਹਾਂ ਇਹਨਾਂ 'ਚ ਸੁਰਾਖਾਂ ਵਿੱਚੋਂ ਅੰਦਰ ਕੈਮਰਾ ਮਾਰਨ ਦੀ, ਲੇਕਿਨ ਹਨੇਰਾ ਹੈ, ਕੁਛ ਵੀ ਵਿਖਾਈ ਨਹੀਂ ਦੇ ਰਿਹਾ। ਵਾਹ ਜੀ ਵਾਹ, ਮਾਸ਼ਾਅੱਲਾ, ਬਹੁਤ ਖੂਬਸੂਰਤ ਪੁਰਾਣੀ ਮਸਜਿਦ, ਪਿੰਡ Rawalpindi, ਜ਼ਿਲ੍ਹਾ kapurthala। ਤੇ ਇਹ ਪੁਰਾਣੀਆਂ ਦੀਵਾਰਾਂ ਨਜ਼ਰ ਆ ਰਹੀਆਂ ਹਨ, ਕੁਛ ਖੰਡਰਨੁਮਾ ਮਕਾਨ ਲੱਗਦਾ ਹੈ, ਇੱਥੇ ਕੋਈ ਕਿਲ੍ਹਾ ਵੀ ਹੋਏਗਾ। ਤੇ ਇੱਕ ਪੁਰਾਣਾ ਖੂਹ ਵੀ ਹੈ ਇਸ ਕੰਪਲੈਕਸ ਵਿੱਚ, ਬਿਲਕੁਲ ਮਸਜਿਦ ਦੇ ਸਾਹਮਣੇ। ਇਹ ਦੇਖੋ ਜੀ, ਪੁਰਾਣਾ ਖੂਹ, ਕਾਫੀ ਵੱਡਾ ਸਾਰਾ ਚੌੜਾ ਖੂਹ ਹੈ ਔਰ ਪੁਰਾਣੀਆਂ ਇੱਟਾਂ ਨਜ਼ਰ ਆ ਰਹੀਆਂ ਹਨ ਲੱਗੀਆਂ ਹੋਈਆਂ ਖੂਹ ਵਿੱਚ।
ਤੇ ਇਹ ਦੇਖੋ ਜੀ, ਸ਼ਾਇਦ ਕੋਈ ਜਾਂ ਤਾਂ ਹਵੇਲੀ ਸੀ ਜਾਂ ਕਿਲ੍ਹਾ ਸੀ ਜਾਂ ਸਰਾਂ ਹੋਏਗੀ। ਤੇ ਸਾਹਮਣੇ ਇੱਕ ਦਰਗਾਹ, ਇੱਕ ਕਬਰ ਵੀ ਬਣੀ ਨਜ਼ਰ ਆ ਰਹੀ ਹੈ ਇਸ ਕੰਪਲੈਕਸ ਵਿੱਚ। ਬਹੁਤ ਹੀ ਵੱਡਾ ਸਾਰਾ ਕੰਪਲੈਕਸ ਹੈ ਇਸ ਮਸਜਿਦ ਦਾ ਔਰ ਇਸ ਕਿਲ੍ਹੇ ਦੀ ਜਗ੍ਹਾ ਦਾ। ਇਹ ਦੇਖੋ ਜੀ, ਕਈ ਲੋਕਾਂ ਦਾ ਇੱਥੇ ਵਾਸਾ ਹੈ ਇਸ ਵੱਡੇ ਸਾਰੇ ਕਿਲ੍ਹੇ ਦੇ ਕੰਪਲੈਕਸ ਵਿੱਚ। ਜਾਂ ਤਾਂ ਸਰਾਂ ਹੋਵੇਗੀ, ਕੋਈ ਦੱਸਣ ਵਾਲਾ ਨਜ਼ਰ ਨਹੀਂ ਆ ਰਿਹਾ। ਇਹ ਦੇਖੋ ਜੀ, ਬਹੁਤ ਪੁਰਾਣੀਆਂ ਖੰਡਰਨੁਮਾ ਇਹਨਾਂ ਸਰਾਵਾਂ ਦੇ ਕਮਰੇ ਇਸ ਜਾਂ ਇਸ ਕਿਲ੍ਹੇ ਦੇ ਕਮਰੇ ਤੇ ਪੁਰਾਣੀਆਂ ਲੱਗੀਆਂ ਹੋਈਆਂ ਇੱਟਾਂ। ਇਹ ਕੁਝ ਪੁਰਾਣੇ ਕਮਰੇ ਬਣੇ ਹੋਏ ਨਜ਼ਰ ਆ ਰਹੇ ਹਨ, ਬਹੁਤ ਹੀ ਪੁਰਾਣੇ, ਬਹੁਤ ਹੀ ਖਸਤਾ ਹਾਲਤ। ਹੌਲੀ ਹੌਲੀ ਇਹ ਵਿਰਾਸਤ ਢਹਿ ਰਹੀ ਹੈ। ਇਹ ਦੇਖੋ ਜੀ ਅੰਦਰ। ਇਹ ਕਿਲ੍ਹਾ ਜਾਂ ਸਰਾਂ ਕਦੋਂ ਬਣੀ ਹੋਏਗੀ, ਇਸ ਦੇ ਬਾਰੇ ਕੋਈ ਬਹੁਤਾ ਪਤਾ ਨਹੀਂ ਲੱਗ ਸਕਿਆ, ਲੇਕਿਨ ਹੈ ਸੌ ਸਾਲ ਤੋਂ ਵੀ ਜ਼ਿਆਦਾ ਪੁਰਾਣਾ ਕਿਲ੍ਹਾ। ਤੇ ਇੱਥੇ ਦੱਸਦੇ ਹਨ ਕਿ ਵੱਡਾ ਸਾਰਾ ਗੇਟ ਸੀ, ਵੱਡਾ ਸਾਰਾ ਦਰਵਾਜ਼ਾ ਸੀ। ਇਹ ਇੱਕ ਤਖਤੀ ਲੱਗੀ ਨਜ਼ਰ ਆ ਰਹੀ ਹੈ ਤੇ ਇਹ ਦਰਵਾਜ਼ੇ ਦੇ ਨਿਸ਼ਾਨ, ਜਿੱਥੇ ਦਰਵਾਜ਼ਾ ਆ ਦਾੜਾ ਦਰਵਾਜ਼ੇ ਦਾ, ਉੱਤੇ ਇੱਕ ਤਖਤੀ ਤੁਹਾਨੂੰ ਜ਼ੂਮ ਕਰਕੇ ਪੜ੍ਹਾਉਣਾ। ਆਹ ਦੇਖੋ ਜੀ ਕੀ ਲਿਖਿਆ ਹੋਏਗਾ, ਉਰਦੂ ਵਿੱਚ ਹੈ ਸਾਰਾ ਕੁਝ। ਇਸ ਕਿਲ੍ਹਾਨੁਮਾ ਸਰਾਂ ਬਾਰੇ ਇਹ ਸਾਰਾ ਡਿਟੇਲ ਵਿੱਚ ਲਿਖਿਆ ਗਿਆ ਹੈ। ਤੇ ਇੱਥੇ ਸੀ ਕਹਿੰਦੇ ਬਹੁਤ ਸੁੰਦਰ ਵੱਡਾ ਸਾਰਾ ਦਰਵਾਜ਼ਾ ਇਸ ਸਰਾਂ ਨੂੰ ਜਾਂਦਾ। ਤੇ ਇਸ ਕਿਲ੍ਹਾਨੁਮਾ ਸਰਾਂ ਦੇ ਦੂਸਰੇ ਪਾਸੇ ਇੱਕ ਗਲੀ ਵਿੱਚੋਂ ਤੁਹਾਨੂੰ ਵਿਊ ਵਿਖਾ ਰਿਹਾ ਹੈ। ਬਾਹਰਲੀ ਦੀਵਾਰ ਇਹ ਸੌ ਡੇਢ ਸੌ ਸਾਲ ਪੁਰਾਣੀ ਇਸ ਤਰ੍ਹਾਂ ਹੋਵੇਗੀ, ਬਣੀ ਹੋਈ ਕੰਸਟਰਕਸ਼ਨ ਹੋਏਗੀ। ਅੱਜ ਇਹ ਬਹੁਤ ਹੀ ਖਸਤਾ ਹਾਲਤ ਵਿੱਚ ਹੈ, ਲੇਕਿਨ ਬਣਾਈ ਗਈ ਮਸਜਿਦ, ਮਜ਼ਬੂਤ ਮਸਜਿਦ ਅੱਜ ਵੀ ਬਿਲਕੁਲ ਸਹੀ ਸਲਾਮਤ ਹੈ, ਬਹੁਤ ਹੀ ਖੂਬਸੂਰਤ ਵਿਖਾਈ ਦੇ ਰਹੀ ਹੈ। ਇਹ ਦੇਖੋ, ਪੁਰਾਣੇ ਦਰਵਾਜ਼ੇ ਲੱਕੜ ਦੇ, ਕਈ ਦਹਾਕੇ ਬੀਤ ਗਏ, ਸਦੀ ਤੋਂ ਵੀ ਵੱਧ ਸਮਾਂ ਇਸ ਕਿਲ੍ਹੇ ਨੂੰ ਬਣਿਆ ਹੋ ਗਿਆ। ਤੇ ਵਿਚਕਾਰਲੀ ਗਲੀ ਪਿੰਡ Rawalpindi ਤੇ ਮੇਨ ਸੜਕ ਫਗਵਾੜਾ ਹੁਸ਼ਿਆਰਪੁਰ ਤੇ ਬਾਹਰਲੀ ਗਲੀ ਪਿੰਡ Rawalpindi, ਪਿੰਡ ਦੇ ਸ਼ਮਾਲ ਵਾਲੇ ਪਾਸਿਓਂ। ਤੇ ਸਾਹਮਣੇ ਇੱਕ ਬੋਰਡ ਲੱਗਾ ਨਜ਼ਰ ਆ ਰਿਹਾ ਹੈ। ਇੱਕ ਤਾਂ ਬੋਰਡ ਇਹ ਹੈ ਵਾਟਰ ਸਪਲਾਈ ਵਾਲਿਆਂ ਦਾ, ਇਹ ਪੰਜਾਬੀ ਵਿੱਚ ਹੈ। ਤੇ ਇੱਕ ਸਾਹਮਣੇ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ, ਓਹੋ, ਲੇਕਿਨ ਇਹ ਪੂਰਾ ਮਿਟਿਆ ਹੋਇਆ ਹੈ, ਕੁਛ ਵੀ ਪਤਾ ਨਹੀਂ ਚੱਲ ਰਿਹਾ ਇੱਥੇ ਕੀ ਲਿਖਿਆ ਹੋਏਗਾ। ਇਹ ਹੈ ਜੀ Rawalpindi ਪਿੰਡ ਦਾ ਬੋਰਡ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰਾ ਪਿੰਡ Rawalpindi ਆ, ਮੈਂ ਇੱਥੋਂ ਲੰਬੜਦਾਰ ਆ।
ਕਿਸ਼ ਅੱਛਾ ਜੀ, ਠੀਕ ਹੈ।
ਤੇ ਇਹ ਹੈਗਾ ਮੁਸਲਮਾਨਾਂ ਦਾ ਗੁਲਾਬ ਸ਼ਾਹ ਦਾ ਨਾਂ ਵੱਜ ਗਿਆ ਨਾ, Rawalpindi ਪਿੰਡ ਸੀ, ਉਸ ਤੋਂ ਬਾਅਦ Rawalpindi ਬਣ ਗਿਆ ਇਹ।
ਪਿੰਡ ਸੀ। ਠੀਕ ਹੈ। ਅੱਛਾ, ਇਹ ਮੈਂ ਦੇਖਿਆ ਇੱਥੇ ਬਹੁਤ ਸ- ਸ- ਸੋਹਣੀ ਮਸਜਿਦ ਹੈ ਔਰ ਕਿਲ੍ਹੇ ਦੇ ਅੰਦਰ ਹੈ।
ਕਾਗਜ਼ੀ ਦਾ
ਇੱਥੇ ਕਿਲ੍ਹਾ ਸੀ ਕੋਈ?
ਕਿਲੇ ਤੋਂ ਵੀ ਵਾਧੂ ਚੀਜ਼ ਸੀਗੀ, ਹੈ ਸਰਾਂ ਕਰਕੇ ਕਹਿੰਦੇ ਆ ਇਹਦੇ।
ਅੱਛਾ, ਸਰਾਂ ਬਣਵਾਈ ਸੀ।
ਹਾਂਜੀ, ਅੰਦਰ ਸਰਾਂ ਕਰਕੇ ਰਹਿੰਦੇ ਆ ਲੋਕ, ਬਹੁਤ ਰਹਿੰਦੇ ਰਹੇ ਆ। ਜਦੋਂ ਪਾਕਿਸਤਾਨ ਤੋਂ ਆਏ ਆ ਨਾ ਲੋਕ ਉਜੜਿਓ, ਇੱਥੇ ਬਹੁਤ ਘਰ ਰਹੇ ਆ। ਉਹ ਕੁਛ ਇੱਥੋਂ ਉੱਠ ਕੇ ਮਲਕਪੁਰ ਚਲ ਗਏ, ਕੁਛ ਸੁਰੜੇ ਚਲ ਗਏ ਤੇ ਬਸ ਏਦਾਂ ਗਾਂਹ ਤੋਂ ਗਾਂਹ ਜਾਂਦੇ ਰਹੇ ਆ।
ਅੱਛਾ ਜੀ। ਹੂੰ।
ਬਾਕੀ ਠੀਕ ਇਹ ਗੁਲਾਬ ਸ਼ਾਹ ਨੇ ਹੈ ਨਾ ਉਹ ਬਣਾਈ ਸੀ।
ਇਹ ਸਰਾਂ ਬਣਵਾਈ ਕਿੰਨੇ? ਗੁਲਾਬ ਸ਼ਾਹ ਨੇ ਬਣਵਾਈ ਸੀ?
ਉਹਨਾਂ ਨੇ ਕਿਸੇ ਆਪਣੀ ਲੜਕੀ ਦਾ ਇਲਾਜ ਕੀਤਾ ਸੀ। ਰੌਲਾ ਕੋਈ ਬੰਦਾ ਰੌਲ ਸੀਗਾ, ਰੌਲਾ ਨੇ ਰੌਲਾ ਤੋਂ ਉਹਨਾਂ ਨੇ ਕਿਹਾ ਵੀ ਦੱਸੋ ਤੁਸੀਂ ਹੁਣ ਜਦੋਂ ਇਲਾਜ ਕਰਤਾ, ਦੱਸੋ ਕੀ ਲਓਗੇ?
ਅੱਛਾ ਜੀ।
ਉਹਨਾਂ ਨੇ ਕਿਹਾ ਵੀ ਇੱਕ ਨਾ ਤੁਸੀਂ ਇੱਥੇ ਸਰਾਂ ਬਣਾ ਦਿਓ।
ਅੱਛਾ ਜੀ।
ਉਹਨਾਂ ਨੇ ਇੱਥੇ ਪਿੰਡ ਦੇ ਵਿੱਚ ਭੱਠਾ ਲਵਾਇਆ। ਭੱਠਾ ਲਵਾ ਕੇ ਸਰਾਂ ਬਹੁਤ ਹੀ ਵਧੀਆ ਬਣਾਈ ਗਈ ਸੀ, ਜਿਹੜੀ ਹੋ ਗਈ ਖਰਾਬ ਹੁਣ ਇਸ ਤੇ ਢਹਿੰਦੀ ਢਹਿੰਦੀ ਢਹਿ ਹੀ ਜਾਂਦੀ ਆ, ਢਹਿ ਹੈ ਲੋਕਾਂ ਦੇ ਕਬਜ਼ੇ 'ਚ।
ਠੀਕ ਹੈ। ਢਹਿ ਗਈ ਔਰ ਕਬਜ਼ਿਆਂ 'ਚ ਹੈ।
ਲੋਕ ਜਿਹੜੇ ਹੈਗੇ ਉੱਥੇ ਅੰਦਰ ਪਸ਼ੂ ਬੰਨ੍ਹਦੇ ਆ, ਕੋਈ ਆਪਣੇ ਕਬਜ਼ੇ 'ਚ, ਕੁਛ ਰਿਹਾਇਸ਼ ਵਾਲੇ ਵੀ ਹੈਗੇ ਆ, ਸਾਰੇ ਰਹਿ ਰਹੇ ਆ ਇੱਥੇ।
ਠੀਕ ਹੈ। ਅੱਛਾ ਜੀ।
ਹੈ ਸਥਾਨ ਬਹੁਤ ਵਧੀਆ ਸੀਗਾ ਇਹ। ਕੁਛ ਹਾਂਜੀ, ਰੌਲਾ ਦਾ ਪਿੰਡ ਸੀਗਾ Rawalpindi.
ਇਹ ਰੌਲਾਂ ਦਾ ਪਿੰਡ ਸੀ, ਰੌਲਾਂ ਦਾ।
ਇੱਥੋਂ ਦੱਸਦੇ ਆ ਲਾਹੌਰ ਗਏ ਉਹ ਆ ਬੰਦੇ ਇੱਥੋਂ ਉੱਠ ਕੇ, ਜਿਹੜੇ ਬੰਦੇ ਪਹਿਲਾਂ ਇੱਥੇ ਰਹਿੰਦੇ ਸੀ ਲਾਹੌਰ ਦੇ ਵਿੱਚ ਗਏ ਆ।
ਠੀਕ ਹੈ। ਉਹ ਲਾਹੌਰ ਜਾ ਕੇ ਵਸੇ, ਲਾਹੌਰ ਜ਼ਿਲ੍ਹੇ ਵਿੱਚ।
ਹਾਂਜੀ, ਬਾਕੀ ਇਹਦੇ ਨਾਲ ਜ਼ਮੀਨ ਵੀ ਹੈਗੀ ਆ ਇਸ ਤਰ੍ਹਾਂ ਦੇ ਨਾਲ, ਅੱਸੀ ਕਿੱਲੇ, ਅੱਸੀ ਕਿੱਲੇ ਜ਼ਮੀਨ ਦੇ ਵੀ ਇਹਦੇ ਨਾਲ।
ਠੀਕ ਹੈ। ਅੱਛਾ, ਜ਼ਮੀਨ ਵੀ ਹੈ। ਅੱਸੀ ਏਕੜ।
ਹਾਂਜੀ, ਉਹ ਇੱਧਰ ਪਿੰਡ 'ਚ ਹੀ ਆ, ਕੋਈ ਕਿਸੇ ਚੜ੍ਹਦੇ ਪਾਸੇ ਆ, ਕੋਈ ਲਹਿੰਦੇ ਪਾਸੇ।
ਉਹ ਕਿਸ ਪਾਸੇ ਹੈ? ਉਹ ਲੀਜ਼ ਤੇ ਹੋਣੀ ਹੈ ਵਕਫ ਬੋਰਡ ਵੱਲੋਂ।
ਉਹ ਲੀਜ਼ ਤੇ, ਲੀਜ਼ ਤੇ ਸਾਰੀ ਲੀਜ਼।
ਇਹ ਇਹ ਵੀ ਥਾਂ ਵਕਫ ਬੋਰਡ ਦੇ ਅਧੀਨ ਹੀ ਹੋਣਾ, ਸਰਕਾਰ ਦੇ ਅਧੀਨ ਹੈ।
ਇਹ ਇਹ ਨਹੀਂ, ਚਲੋ ਇੱਦਾਂ ਹੈਗੀ ਆ, ਇਹ ਤਾਂ ਆਪਾਂ ਕਲੀਅਰ ਨਹੀਂ ਕਰਦੇ। ਇਹ ਲਾਲ ਲੀਕ ਦੇ ਅੰਦਰ ਆ ਗਿਆ ਆ, ਇਹ ਲਾਲ ਲੀਕ ਪਿੰਡ ਦੇ ਅੰਦਰ ਆ ਚੁੱਕਾ ਆ।
ਠੀਕ ਹੈ। ਤੇ ਲੇਕਿਨ ਵਕਫ ਬੋਰਡ ਹੋਣਾ ਨਾ, ਮੁਸਲਮਾਨਾਂ ਦਾ ਬੋਰਡ ਉਹਦੇ ਅੰਦਰ ਹੋਣਾ।
ਹੈ ਇਹ ਹੈ ਤਾਂ ਵਕਫ ਬੋਰਡ ਦਾ ਮੁਸਲਮਾਨਾਂ ਦੀ ਆ ਇਹ ਮਸਜਿਦ ਜੋ ਹੈਗੀ।
ਠੀਕ ਹੈ। ਜਿਹੜੀ ਮਸਜਿਦ ਬਹੁਤ ਹੁਣ ਸੋਹਣੀ ਬਣੀ ਹੈ, ਇਹ ਇਹਦੀ ਮੁਰੰਮਤ ਕਿਹਨੇ ਕਰਵਾਈ ਹੈ?
ਹਾਂਜੀ, ਇਹ ਉਹ ਮੁਸਲਮਾਨ ਆਪ ਕਰਦੇ ਆ। ਹੁਣ ਇੱਥੇ ਸੱਬਾ ਆ ਗੁਲ, ਉਹਦਾ ਨਾਮ ਮੈਨੂੰ ਪੱਕਾ ਭੁੱਲਿਆ ਆ, ਮੁਸਲਮਾਨਾਂ ਦਾ ਪ੍ਰਧਾਨ ਆ ਫਗਵਾੜੇ ਦੇ ਵਿੱਚ, ਉਹ ਆਣ ਕੇ ਕਰਦੇ ਆ।
ਅੱਛਾ ਜੀ।
ਇੱਕ ਇੱਧਰੋਂ ਹੁਸ਼ਿਆਰਪੁਰ ਵੱਲੋਂ ਵੀ ਆਉਂਦਾ ਆ, ਉਹ ਉਹ ਵੀ ਕਾਫੀ ਇਹ ਬੰਦੇ ਆਉਂਦੇ, ਆਣ ਕੇ ਆਪਣੀ ਰਿਪੇਅਰ ਕਰ ਜਾਂਦੇ ਆ।
ਅੱਛਾ, ਉਹਨਾਂ ਨੇ ਸੇਵਾ ਕੀਤੀ ਹੈ। ਠੀਕ ਹੈ। ਹੂੰ।
ਸਾਲ ਬਾਅਦ ਉਹਨੂੰ ਰੰਗਕਲੀ ਵੀ ਕਰਕੇ ਜਾਂਦੇ ਆ।
ਠੀਕ ਹੈ ਜੀ।
ਬਾਕੀ ਜਿਹੜਾ ਹੈਗਾ ਮਤਲਬ ਆਉਂਦੇ ਜਾਂਦੇ ਨਮਾਜ਼ ਵੀ ਪੜ੍ਹਦੇ ਆ।
ਬਹੁਤ ਖੂਬਸੂਰਤ ਬਣਾਈ ਹੋਈ ਹੈ ਮਾਸ਼ਾਅੱਲਾ।
ਹਾਂਜੀ, ਬਹੁਤ ਸੋਹਣੀ ਅੰਦਰੋਂ ਤਾਂ ਬਹੁਤ ਸੋਹਣੀ, ਤੁਸੀਂ ਬਾਹਰੋਂ ਦੇਖੀ ਆ, ਅੰਦਰ ਬਹੁਤ ਸੋਹਣੀ ਆ, ਬਹੁਤ ਸੋਹਣੀ।
ਹਾਂਜੀ, ਤਾਲਾ ਲੱਗਾ ਹੋਇਆ ਸੀ।
ਇਹਨੇ ਫਰਸ਼ ਲਾਇਆ, ਚਿਪਸਾਂ ਲਾਈਆਂ ਆ, ਪੱਥਰ ਲਾਇਓ ਆ।
ਅੱਛਾ ਜੀ।
ਬਾਕੀ ਕੁਛ ਦੱਸਦੇ ਆ ਬਈ ਵਕਫ ਬੋਰਡ ਵਾਲਿਆਂ ਦੇ ਕੇਸ ਵੀ ਵਕਫ ਬੋਰਡ ਵਾਲਿਆਂ ਨੇ ਕੀਤਾ ਹੋਇਆ ਆ, ਤੇ ਉਹ ਹਜੇ ਬੰਦੇ ਰਹੀ ਜਾਂਦੇ ਆ, ਕੋਈ ਨਹੀਂ ਉੱਠਦੇ, ਕੋਈ ਪਸ਼ੂ ਬੰਨ੍ਹਦਾ, ਕੋਈ ਕੁਛ ਬੰਨ੍ਹਦਾ ਆ।
ਠੀਕ ਹੈ। ਠੀਕ ਹੈ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ।
ਤਾਂ ਪਿੰਡ ਪਿੰਡ ਦੇ ਵਿੱਚ ਜੋ ਵੀ ਹੈਗਾ ਬਸ ਸਫਾਈ ਠੀਕ ਆ ਚਾਹੀਦੀ ਆ।
ਹੈਂ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ, ਚੰਗਾ ਜੀ, ਧੰਨਵਾਦ।
ਓਕੇ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪਿੰਡ ਦੇ ਚੜ੍ਹਦੇ ਪਾਸੇ ਸੜਕ ਪਾਰ ਇੱਕ ਪੀਰ ਦਾ ਦਰਬਾਰ ਨਜ਼ਰ ਆ ਰਿਹਾ ਹੈ, ਪੀਰ ਬਾਬਾ ਰੋਡੇ ਸ਼ਾਹ ਜੀ। ਇਹ ਦੇਖੋ ਜੀ, ਅੱਜ ਵੀਰਵਾਰ ਦਾ ਦਿਨ ਤੇ ਇੱਥੇ ਕਾਫੀ ਸੰਗਤ ਜੁੜੀ ਹੋਈ ਨਜ਼ਰ ਆ ਰਹੀ ਹੈ ਔਰ ਲੰਗਰ ਲੱਗੇ ਹੋਏ ਬਕਾਇਦਾ। ਪੀਰ ਬਾਬਾ ਰੋਡੇ ਸ਼ਾਹ ਦਾ ਦਰਬਾਰ, ਪਿੰਡ Rawalpindi.